ਪਟਿਆਲਾ ਬਾਈਪਾਸ ਤੋਂ ਇੱਧਰ ਨੂੰ ਆ ਰਿਹਾ ਸੀਗਾ ਜੀ, ਮੇਰੀ ਗੱਡੀ ਖੜੀ ਸੀਗੀ, ਬਾਈ ਹੋਰਿਆਂ ਦੀ ਕੋਈ ਲੰਗਰ ਦੀ ਸੇਵਾ ਲੱਗੀ ਹੈ ਜੀ। ਆਹ ਬਾਈ ਹੋਰਿਆਂ ਦਾ ਬਿਨਾਂ ਨੰਬਰ ਹੀ ਟਰੱਕ ਆ ਜੀ। ਇਹ ਦੇਖੋ ਜੀ, ਆਉਂਦਾ ਤਾਂ ਮੈਂ ਬਾਈ ਹੋਰਿਆਂ ਨੂੰ ਗੱਡੀ ਦਾ ਖੜਕਾ ਵੀ ਸੁਣਿਆ, ਥੋੜਾ ਜਿਹਾ ਚੱਲਿਆ ਮੈਂ ਗੱਡੀ ਇਹਨਾਂ ਨੇ ਇੱਕੋ ਲਗਤ ਇੰਨੀ ਤੇਜ਼ ਲਿਆ ਕਿ ਮੇਰੀ ਗੱਡੀ ਦੇ ਵਿੱਚ ਮਾਰੀ ਜੀ। ਮੇਰੀ ਗੱਡੀ ਦਾ ਨੁਕਸਾਨ ਦੇਖੋ। ਮੈਨੂੰ ਉੱਤੋਂ ਇਹ ਸਿਫਾਰਸ਼ਾਂ ਕਰਾ ਕੇ ਕਹਿ ਰਹੇ ਨੇ ਤੁਹਾਡੀ ਵਰਦੀ ਲਹਾ ਦਾਂਗੇ। ਕੋਈ ਗੁਰਪ੍ਰੀਤ ਸਿੰਘ ਨੇ ਇਹਨਾਂ ਦੇ ਘਰਾਚੋਂ ਤੋਂ ਜੀ, ਉਹ ਆਪਣੇ ਕੋਈ ਐਮਪੀ ਨੇ, ਪਤਾ ਨਹੀਂ ਜੀ ਕੀ ਨੇ, ਬਾਈ ਹੋਰੇ ਕਹਿੰਦੇ ਅਸੀਂ ਵਰਦੀਆਂ ਬਥੇਰੀਆਂ ਲਹਾਈਆਂ ਨੇ, ਲਹਾ ਦਾਂਗੇ। ਮੈਂ ਥੱਲੇ ਪੈ ਪੈ ਵੀ ਥੱਕ ਗਿਆ ਜੀ ਇਹਨਾਂ ਦੇ ਵੀ ਮੇਰਾ ਕੋਈ ਹੱਲ ਕਰ ਦਿਓ। ਸਾਡੇ ਮਹਿਕਮੇ ਵਾਲੇ ਅਫਸਰ ਆ ਰਹੇ ਨੇ ਜੀ, ਉਹਨਾਂ ਟਾਈਮ ਕੋਈ ਮਹਿਕਮਾ ਜਿੰਨਾ ਟਾਈਮ ਕੋਈ ਕਰਦਾ ਜੀ। ਮੈਂ ਮਹਿਕਮੇ ਨੂੰ ਗੁਜ਼ਾਰਿਸ਼ ਕਰਦਾ ਮੈਨੂੰ ਇਨਸਾਫ ਦਿੱਤਾ ਜਾਵੇ ਜੀ, ਇਹ ਬੰਦੇ ਨੇਗੇ, ਇਹਨਾਂ ਤੇ ਬਣਦੀ ਕਾਰਵਾਈ ਕੀਤੀ ਜਾਵੇ ਜੀ ਤੇ ਮੇਰਾ ਹੱਲ ਕੀਤਾ ਜਾਵੇ।
ਉਹ ਚੌਂਕ 'ਚ ਖੜੇ ਸੀ ਅਸੀਂ ਅਸੀਂ ਜੇ ਕਿਹਾ ਵੀ ਐਂ ਜਾਣਾ, ਮੈਡਮ ਖੜੀ ਸੀ ਵੱਡੀ ਉੱਥੇ, ਉਹ ਕਹਿੰਦੀ ਬਾਬਾ ਜੀ ਜਾਓ ਲੰਘ ਜਾਓ। ਜਿਹੜਾ ਇੱਧਰ ਖੜਾ ਸੀ ਗੰਜਾ ਜਿਹਾ ਪੁਲਿਸ ਵਾਲਾ, ਉਹਨੇ ਮੈਂ ਇੱਧਰ ਨੂੰ ਖਿੱਚ, ਉਹਨੇ ਬਰਾਬਰ ਲਿਆ ਕੇ ਲਾਤੀ ਜਾਵੇ। ਉਹ ਕਹਿੰਦੀ ਜਾਓ ਉੱਧਰੋਂ, ਤੋਰਨੇ ਦੀ ਡਰਾਈਵਰ ਨੇ ਤਾਂ ਦੂਜੀ ਸਾਈਡ ਲਿਆ ਕੇ ਮਾਰੀ ਆ ਪੁੱਠੇ ਪਾਸੇ।
ਗੁਰਪ੍ਰੀਤ ਸਿੰਘ ਭੁੱਚਰ ਨੇ ਜੀ, ਕੋਈ ਐਮਪੀ ਪਤਾ ਨਹੀਂ ਘਮਾਣੋ ਘਰਾਚੋਂ ਤੋਂ ਜੀ, ਕਹਿੰਦੇ ਤੁਹਾਡੀ ਵਰਦੀ ਲਾਹ ਦਾਂਗੇ, ਕਹਿੰਦੇ ਉਹਨਾਂ ਨਾਲ ਗੱਲ ਕਰੋ। ਗੱਡੀ ਦਾ ਨੁਕਸਾਨ ਹੋਇਆ ਜੀ, ਵਰਦੀ ਲਾਹੁਣ ਵਾਲੀ ਕਿਹੜੀ ਗੱਲ ਹੈਗੀ?
ਸ਼੍ਰੀ ਫਤਿਹਗੜ੍ਹ ਸਾਹਿਬ ਦੇ ਵਿੱਚ ਖੜੇ ਆ, ਇੱਥੇ ਇੱਕ ਮੁਲਾਜ਼ਮ ਦੀ ਗੱਡੀ ਦੇ ਨਾਲ ਇਸ ਟਰੱਕ ਦੇ ਵੱਲੋਂ ਜਿਹੜੀ ਸਾਈਡ ਮਾਰੀ ਗਈ ਹੈ। ਇਹਨਾਂ ਦੇ ਵਿੱਚ ਤੂਤੂ ਮੈਮਾ ਹੁੰਦੀ ਹੋਈ ਦਿਖਾਈ ਦੇ ਰਹੀ ਹੈ। ਮੁਲਾਜ਼ਮ ਹੈ ਜਿਹੜਾ ਬਾਰ-ਬਾਰ ਕਹਿ ਰਿਹਾ ਹੈ ਵੀ ਮੇਰੀ ਭਰਪਾਈ ਕੀਤੀ ਜਾਵੇ, ਬਾਰ-ਬਾਰ ਉਹਦੇ ਤੇ ਪ੍ਰੈਸ਼ਰ ਬਣਾਇਆ ਜਾ ਰਿਹਾ, ਕਦੇ ਕਿਸੇ ਦੀ ਸਿਫਾਰਸ਼ ਦਵਾਈ ਜਾ ਰਹੀ ਹੈ, ਕਦੇ ਕਿਸੇ ਦੀ। ਆਪਾਂ ਗੱਲਬਾਤ ਕਰਦੇ ਹਾਂ। ਵੀਰੇ, ਕੀ ਹੋਇਆ, ਪੂਰਾ ਮਾਮਲਾ ਕੀ ਹੈ?
ਬਾਈ ਜੀ ਮੇਰਾ ਨਾਮ ਕੁਲਵਿੰਦਰ ਸਿੰਘ ਹੈ ਜੀ, ਹੌਲਦਾਰ ਜੀ। ਮੈਂ ਆਪਣੇ ਪਟਿਆਲਾ ਬਾਈਪਾਸ ਤੋਂ ਇੱਧਰ ਨੂੰ ਆ ਰਿਹਾ ਸੀਗਾ ਜੀ, ਮੇਰੀ ਗੱਡੀ ਖੜੀ ਸੀਗੀ, ਬਾਈ ਹੋਰਿਆਂ ਦੀ ਕੋਈ ਲੰਗਰ ਦੀ ਸੇਵਾ ਲੱਗੀ ਹੈ ਜੀ। ਆਹ ਬਾਈ ਹੋਰਿਆਂ ਦਾ ਬਿਨਾਂ ਨੰਬਰ ਹੀ ਟਰੱਕ ਆ ਜੀ। ਇਹ ਦੇਖੋ ਜੀ, ਆਉਂਦਾ ਤਾਂ ਮੈਂ ਬਾਈ ਹੋਰਿਆਂ ਨੂੰ ਗੱਡੀ ਦਾ ਖੜਕਾ ਵੀ ਸੁਣਿਆ, ਥੋੜਾ ਜਿਹਾ ਚੱਲਿਆ ਮੈਂ ਗੱਡੀ ਇਹਨਾਂ ਨੇ ਇੱਕੋ ਲਗਤ ਇੰਨੀ ਤੇਜ਼ ਲਿਆ ਕਿ ਮੇਰੀ ਗੱਡੀ ਦੇ ਵਿੱਚ ਮਾਰੀ ਜੀ। ਮੇਰੀ ਗੱਡੀ ਦਾ ਨੁਕਸਾਨ ਦੇਖੋ। ਮੈਨੂੰ ਉੱਤੋਂ ਇਹ ਸਿਫਾਰਸ਼ਾਂ ਕਰਾ ਕੇ ਕਹਿ ਰਹੇ ਨੇ ਤੁਹਾਡੀ ਵਰਦੀ ਲਹਾ ਦਾਂਗੇ। ਕੋਈ ਗੁਰਪ੍ਰੀਤ ਸਿੰਘ ਨੇ ਇਹਨਾਂ ਦੇ ਘਰਾਚੋਂ ਤੋਂ ਜੀ, ਉਹ ਆਪਣੇ ਕੋਈ ਐਮਪੀ ਨੇ, ਪਤਾ ਨਹੀਂ ਜੀ ਕੀ ਨੇ, ਬਾਈ ਹੋਰੇ ਕਹਿੰਦੇ ਅਸੀਂ ਵਰਦੀਆਂ ਬਥੇਰੀਆਂ ਲਹਾਈਆਂ ਨੇ, ਲਹਾ ਦਾਂਗੇ। ਮੈਨੂੰ ਕਹਿੰਦੇ ਨਹੀਂ ਅਸੀਂ ਜਾਣਦੇ ਆ, ਤੂੰ ਮੇਰਾ ਕੀ ਕਰਨਾ ਕਰ ਲੇਗਾ। ਮੈਂ ਥੱਲੇ ਪੈ ਪੈ ਵੀ ਥੱਕ ਗਿਆ ਜੀ ਇਹਨਾਂ ਦੇ ਵੀ ਮੇਰਾ ਕੋਈ ਹੱਲ ਕਰ ਦਿਓ। ਸਾਡੇ ਮਹਿਕਮੇ ਵਾਲੇ ਅਫਸਰ ਆ ਰਹੇ ਨੇ ਜੀ, ਉਹਨਾਂ ਟਾਈਮ ਕੋਈ ਮਹਿਕਮਾ ਜਿੰਨਾ ਟਾਈਮ ਕੋਈ ਕਰਦਾ ਜੀ। ਮੈਂ ਮਹਿਕਮੇ ਨੂੰ ਗੁਜ਼ਾਰਿਸ਼ ਕਰਦਾ ਮੈਨੂੰ ਇਨਸਾਫ ਦਿੱਤਾ ਜਾਵੇ ਜੀ, ਇਹ ਬੰਦੇ ਨੇਗੇ, ਇਹਨਾਂ ਤੇ ਬਣਦੀ ਕਾਰਵਾਈ ਕੀਤੀ ਜਾਵੇ ਜੀ ਤੇ ਮੇਰਾ ਹੱਲ ਕੀਤਾ ਜਾਵੇ ਜੀ। ਇਹੀ ਬੇਨਤੀ ਹੈ ਜੀ ਮੇਰੀ।
ਬਾਈ ਜੀ, ਉਹਨਾਂ ਨਾਲ ਗੱਲਬਾਤ ਕਰਦੇ ਆ। ਵੀਰੇ, ਪੂਰਾ ਮਾਮਲਾ ਕੀ ਹੈ? ਕਹਿੰਦੇ ਇੱਕ ਵਾਰੀ ਅ, ਗੱਡੀ ਵੀ ਦਿਖਾ ਦਿਓ, ਕਿੰਨਾ ਕਿ ਇਹਨਾਂ ਦਾ ਨੁਕਸਾਨ ਹੋਇਆ, ਤੇ ਬਾਈ ਉਹਨਾਂ ਦੇ ਨਾਲ ਵੀ ਗੱਲਬਾਤ ਕਰਾਂਗੇ ਵੀ ਪੂਰਾ ਮਾਮਲਾ ਕੀ ਆ ਜਿਹੜਾ ਇਹ ਸਾਰਾ ਭਖਦਾ ਹੋਇਆ ਨਜ਼ਰ ਆ ਰਿਹਾ। ਸ਼੍ਰੀ ਫਤਿਹਗੜ੍ਹ ਸਾਹਿਬ ਦੇ ਵਿੱਚ ਖੜੇ ਆ।
ਮੇਰੀ ਗੱਲ ਸੁਣ ਲਾ, ਉਹ ਚੌਂਕ 'ਚ ਖੜੇ ਸੀ ਅਸੀਂ ਅਸੀਂ ਜੇ ਕਿਹਾ ਵੀ ਐਂ ਜਾਣਾ, ਮੈਡਮ ਖੜੀ ਸੀ ਵੱਡੀ ਉੱਥੇ, ਉਹ ਕਹਿੰਦੀ ਬਾਬਾ ਜੀ ਜਾਓ ਲੰਘ ਜਾਓ।
ਹਾਂਜੀ ਹਾਂ
ਜਿਹੜਾ ਇੱਧਰ ਖੜਾ ਸੀ ਗੰਜਾ ਜਿਹਾ ਪੁਲਿਸ ਵਾਲਾ, ਉਹਨੇ ਮੈਂ ਇੱਧਰ ਨੂੰ ਖਿੱਚ, ਉਹਨੇ ਬਰਾਬਰ ਲਿਆ ਕੇ ਲਾਤੀ ਜਾਵੇ। ਉਹ ਕਹਿੰਦੀ ਜਾਓ ਉੱਧਰੋਂ, ਤੋਰਨੇ ਦੀ ਡਰਾਈਵਰ ਨੇ ਤਾਂ ਦੂਜੀ ਸਾਈਡ ਲਿਆ ਕੇ ਮਾਰੀ ਆ ਪੁੱਠੇ ਪਾਸੇ।
ਆ ਇੱਕ ਵਾਰੀ ਗੱਡੀ ਦਿਖਾ ਦਿਓ ਵੀ ਕੀ ਆ ਪੂਰਾ ਮਾਮਲਾ। ਮੁਲਾਜ਼ਮ ਦੇ ਵੱਲੋਂ ਕਿਹਾ ਜਾ ਰਿਹਾ, ਉਹਨਾਂ ਤੇ ਪ੍ਰੈਸ਼ਰ ਬਣਾਇਆ ਜਾ ਰਿਹਾ ਹੈ, ਵੀ ਉਹਨਾਂ ਨੂੰ ਧਮਕਾਇਆ ਜਾ ਰਿਹਾ ਕਿ ਵੀ ਤੇਰੀ ਵਰਦੀ ਹੈ ਜਿਹੜੀ
ਜੀ ਮੈਂ ਕਹਿੰਦੇ ਨੇ ਜੀ ਕੋਈ ਗੁਰਪ੍ਰੀਤ ਸਿੰਘ ਭੁੱਚਰ ਨੇ ਜੀ, ਕੋਈ ਐਮਪੀ ਪਤਾ ਨਹੀਂ ਘਮਾਣੋ ਘਰਾਚੋ ਤੋਂ ਜੀ, ਕਹਿੰਦੇ ਤੁਹਾਡੀ ਵਰਦੀ ਲਾਹ ਦਾਂਗੇ, ਕਹਿੰਦੇ ਉਹਨਾਂ ਨਾਲ ਗੱਲ ਕਰੋ। ਗੱਡੀ ਦਾ ਨੁਕਸਾਨ ਹੋਇਆ ਜੀ, ਵਰਦੀ ਲਾਉਣ ਵਾਲੀ ਕਿਹੜੀ ਗੱਲ ਹੈਗੀ? ਗੱਡੀ ਦਾ ਨੁਕਸਾਨ ਹੋਇਆ ਜੀ ਬਾਈ ਜੀ, ਗੱਡੀ ਦਾ। ਮੈਨੂੰ ਤਾਂ ਐਂ ਕਹਿ ਰਹੇ ਨੇ ਵੀ ਆਹ ਗੱਲ ਕਰੋ ਐਮਪੀ ਸਾਹਿਬ ਨਾਲ ਤੇ ਤੁਹਾਡੀ ਗੱਲ ਕਰਾਉਂਦੇ ਆ ਜੀ। ਮੇਰਾ ਕੀ ਕਸੂਰ ਇਹਦੇ ਵਿੱਚ?
ਬੱਚੇ ਬੱਚੀ ਗੱਡੀ।
ਤੁਸੀਂ ਆਪਣੇ ਜਿਹੜੇ ਬਣਦੇ ਇੱਥੇ ਦੇ ਮੁਲਾਜ਼ਮ
ਐ ਬਾਈ ਜੀ, ਐਮਪੀ ਸਾਹਿਬ ਨਾਲ ਗੱਲ ਕਰਨ ਵਾਲੀ ਇਹਦੇ ਵਿੱਚ ਕਿਹੜੀ ਗੱਲ ਆ, ਮੈਨੂੰ ਐਂ ਦੱਸਿਆ ਜਾਵੇ ਜੀ। ਐਮਪੀ ਸਾਹਿਬ ਨਾਲ ਗੱਲ ਕਰਨ ਵਾਲੀ ਕੋਈ ਗੱਲ ਹੈਗੀ ਹੈ ਜੀ? ਮੈਨੂੰ ਹੱਥ ਜੋੜ ਕੇ ਬੇਨਤੀ ਹੈ ਜੀ, ਮੈਨੂੰ ਐਮਪੀ ਸਾਹਿਬ ਨਾਲ ਬਾਈ ਆਹ ਬਾਈ ਜੀ ਨੇ ਜੀ, ਆਹ ਬਾਈ ਜੀ ਨੇ, ਇਹ ਕਹਿੰਦੇ ਨੇ ਜੀ ਐਮਪੀ ਸਾਹਿਬ ਨਾਲ ਗੱਲ ਕਰਾਵਾਂਗੇ ਤੁਹਾਡੀ। ਕਹਿੰਦੇ ਤੁਹਾਡੇ ਚੋਂ ਸੀਨੀਅਰ ਕੌਣ ਹੈਗਾ? ਆ ਸੀਨੀਅਰ ਕੌਣ ਆ? ਬਾਈ ਜੀ ਕਹਿੰਦੇ ਨੇ ਐਮਪੀ ਸਾਹਿਬ ਨਾਲ ਤੁਹਾਡੀ ਗੱਲ ਕਰਾਵਾਂਗੇ, ਗੱਲ ਕਰੋ।
ਕੰਪਲੇਂਟ ਲਿਖਾਓ ਥਾਣੇ, ਕੰਪਲੇਂਟ।
ਬਾਈ ਜੀ ਹੁਣੀ ਜਿਹੜੇ ਨੇ ਇਨਸਾਫ ਮੰਗਦੇ ਹੋਏ ਨਜ਼ਰ ਆ ਰਹੇ ਨੇ, ਪਰ ਸਾਨੂੰ ਵੀ ਦੇਖਦਿਆਂ ਨੂੰ ਕਾਫੀ ਸਮਾਂ ਹੋ ਗਿਆ, ਤਕਰੀਬਨ ਦੋ ਘੰਟੇ ਤੋਂ ਇੱਥੇ ਖੜੇ ਨੇ ਇਹ। ਇਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਵੀ ਮੇਰੀ ਗੱਡੀ ਹੈ ਜਿਹੜੀ ਉਹ ਠੀਕ ਕਰਾ ਦਿੱਤੀ ਜਾਵੇ, ਹੋਰ ਮੈਨੂੰ ਕੁਝ ਨਹੀਂ ਚਾਹੀਦਾ।